ਤਕਲੀਫ ਵਾਸਤੇ ਝੂਠ ਨਹੀਂ ਬੋਲਦਾ। ਤੇ ਕਹਿੰਦਾ ਡਰਾਮਾ ਕਰਦੀ ਹੈ ਜੀ ਇਹ। ਇਹਦਾ ਮਤਲਬ ਇਹ ਵੀ ਆਪਣੇ ਕੁਝ ਨਜ਼ਰੀਏ ਦੇ ਵਿੱਚ ਸਮਝਣ 'ਚ ਫਰਕ ਹੈ। ਕੋਈ ਵੀ ਇਨਸਾਨ ਆਪਦੀ ਤਕਲੀਫ ਵਾਸਤੇ ਡਰਾਮਾ ਨਹੀਂ ਕਰਦਾ। ਜੇ ਉਹ ਕਹਿੰਦਾ ਵੀ ਮੈਨੂੰ ਇੱਥੇ ਮੇਰਾ ਦੁੱਖ ਰਿਹਾ ਹੈ, ਤਾਂ ਉਹ ਦੁੱਖ ਰਿਹਾ ਹੈ। ਜੇ ਕਹਿੰਦਾ ਮੇਰਾ ਸਿਰ ਦੁੱਖ ਰਿਹਾ ਤਾਂ ਉਹ ਦੁੱਖ ਰਿਹਾ। ਜੇ ਕਹਿੰਦਾ ਮੇਰਾ ਮਨ ਉਦਾਸ ਹੈ ਤਾਂ ਵਾਕਈ ਉਦਾਸ ਹੈ। ਜਦੋਂ ਘਬਰਾਹਟ ਹੋ ਰਹੀ ਹੈ ਤਾਂ ਉਹਨੂੰ ਹੋ ਰਹੀ ਹੈ। ਆਪਾਂ ਆਪਾਂ ਵੀ ਆਪਾਂ ਸਮਾਜ, ਪਰਿਵਾਰ ਉਹਨੂੰ ਸਮਝ ਪਾਵੇ ਜਾਂ ਨਾ ਪਾਵੇ, ਇੰਨੀ ਗੱਲ ਜ਼ਰੂਰ ਹੈ, ਜਦੋਂ ਤਕਲੀਫ ਥੋੜੀ ਹੁੰਦੀ ਹੈ ਕਿ ਆਪਾਂ ਉਹਨੂੰ ਸਮਝ ਨਹੀਂ ਪਾਉਂਦੇ। ਜਦੋਂ ਤਕਲੀਫ ਜ਼ਿਆਦਾ ਹੁੰਦੀ ਹੈ ਫਿਰ ਇਹਨੂੰ ਪਰਿਵਾਰ ਵੀ ਸਮਝਦਾ ਹੈ, ਹਾਂ ਵਾਕਈ ਤਾਂ ਢਿੱਲੀ ਹੈ, ਤੇ ਉਹਨੂੰ ਆਪਣਾ ਆਂਢ ਗੁਆਂਢ ਵੀ ਸਮਝਦਾ ਹੈ, ਤੇ ਆਪਣਾ ਸਾਰਾ ਪਿੰਡ ਵੀ ਸਮਝਦਾ ਹੈ। ਸਾਡੇ ਕੋਲ ਮਰੀਜ਼ ਆ ਜਾਂਦੇ ਨੇ, ਤੇਜ਼ੀ ਵਾਲੇ ਮਰੀਜ਼ ਹੁੰਦੇ ਨੇ। ਤੇਜ਼ੀ ਕੀ ਹੁੰਦੀ ਕਿ ਇਨਸਾਨ ਦੀ ਦੋ ਸਟੇਜਾਂ ਹੁੰਦੀਆਂ ਨੇ। ਇੱਕ ਤਾਂ ਆਪਾਂ ਜਾਂ ਤਾਂ ਉਹ ਨਾਰਮਲ ਨਾਲ ਹੋ ਜਾਂਦੇ ਆਪਾਂ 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 ਹਾਂ ਡਾਊਨ ਚਲਾ ਜਾਂਦਾ, ਉਹਨੂੰ ਬੋਲਦੇ ਆ ਉਦਾਸ ਹੋ ਜਾਣਾ। ਉਦਾਸੀ ਵਿੱਚ ਕੀ ਹੁੰਦੇ ਹੁੰਦਾ ਕਿ
ਇਹ ਸਾਡੇ ਮੈਡਮ ਨੇ।
ਡਾਕਟਰ ਨਿਧੀ ਵਰਮਾ, ਇਹ ਦੰਦਾਂ ਦੇ ਮਾਹਰ ਨੇ, ਇਹ ਸਾਡੇ ਆਂਗਣਵਾੜੀ ਵਰਕਰ ਨੇ, ਆਸ਼ਾ ਵਰਕਰ ਨੇ। ਤੇ ਇਸ ਪਾਸੇ ਆਪਣੇ ਇੱਕ ਆਪਣੀ ਸਟੇਜ ਹੁੰਦੀ ਹੈ, ਇਹਨੂੰ ਬੋਲਦੇ ਆ ਡਿਪਰੈਸ਼ਨ, ਉਦਾਸੀ ਹੋਣਾ, ਜਿਹਦੇ ਇਨਸਾਨ ਜਿਹੜਾ ਹੈਗਾ ਉਹਦੀ ਕੰਮ ਕਰਨ ਦੀ ਸ਼ਕਤੀ ਘਟ ਜਾਂਦੀ ਹੈ, ਲੋੜ ਤੋਂ ਜ਼ਿਆਦਾ ਸੁਸਤ ਹੋ ਜਾਂਦਾ ਹੈ, ਘਬਰਾਹਟ ਹੁੰਦੀ ਹੈ, ਬੇਚੈਨੀ ਹੁੰਦੀ ਹੈ, ਲੋੜ ਤੋਂ ਜ਼ਿਆਦਾ ਉਹਦਾ ਹੌਸਲਾ ਘਟ ਜਾਂਦਾ ਹੈ। ਪਰਿਵਾਰ ਕਹਿੰਦਾ ਡਾਕਟਰ ਸਾਹਿਬ ਸਾਰਾ ਕੁਝ ਤਾਂ ਘਰੇ ਹੈਗਾ ਜੀ, ਇਹ ਪਤਾ ਨਹੀਂ ਕਿਉਂ ਰੋਈ ਜਾਂਦੀ ਹੈ, ਇਹ ਕੋਈ ਹੌਸਲੇ ਦੀ ਗੱਲ ਹੀ ਨਹੀਂ ਕਰਦੀ। ਠੀਕ ਹੈ ਵੀ ਇਹ ਵੀ ਇੱਕ ਤਕਲੀਫ ਹੈ ਜਿਹੜਾ ਹੌਸਲਾ ਘਟ ਜਾਣਾ ਹੈ, ਫਿਰ ਜ਼ਿਆਦਾ ਫਿਕਰ ਫਿਕਰ ਕਰਨਾ। ਫਿਕਰ ਹਰੇਕ ਇਨਸਾਨ ਨੂੰ ਹੁੰਦਾ ਹੈ। ਮੈਂ ਕੀ ਸ਼ਬਦ ਵਰਤਿਆ? ਜ਼ਿਆਦਾ ਫਿਕਰ ਕਰਨਾ, ਲੋੜ ਤੋਂ ਜ਼ਿਆਦਾ ਫਿਕਰ ਕਰਨਾ, ਉਹ ਵੀ ਇੱਕ ਤਕਲੀਫ ਹੈ ਜਿਹਨੂੰ ਆਪਾਂ ਬੋਲਦੇ ਹਾਂ ਡਿਪਰੈਸ਼ਨ। ਇਸ ਤਰ੍ਹਾਂ ਹੀ ਤੇਜ਼ੀ ਵਾਲੀ ਗੱਲ ਆ ਜਾਂਦੀ ਹੈ, ਇਨਸਾਨ ਦੇ ਵਿੱਚ ਲੋੜ ਤੋਂ ਜ਼ਿਆਦਾ ਹੌਸਲਾ ਆ ਜਾਂਦਾ। ਹੌਸਲਾ ਹੋਣਾ ਚੰਗੀ ਗੱਲ ਹੈ, ਆਪਾਂ ਕੰਮ ਕਾਰ ਕਰੀਏ ਤਾਂ ਆਪਣੀ ਥਕਾਵਟ ਨਾ ਹੋਵੇ, ਪਰ ਲੋੜ ਤੋਂ ਜ਼ਿਆਦਾ ਜਦ ਉਹਨੇ ਜਾ ਕੇ ਮਿਲਣਾ ਵੀ ਅੱਜ ਮਾਨ ਸਾਹਿਬ ਮਿਲ ਕੇ ਆਉਣਾ, ਐ ਮਿਲਿਆ ਹੋਊਗਾ। ਜੋ ਆਖੇ ਅੱਜ ਨਰਿੰਦਰ ਮੋਦੀ ਮਿਲਣਾ, ਐ ਮਿਲਿਆ ਹੋਊਗਾ। ਜੋ ਆਖੇ ਵੀ ਅੱਜ ਮੈਂ ਸੌਦਾ ਕਰਨਾ, ਤੇ ਜੇਬ ਤੇ ਸੌ ਰੁਪਏ ਵੀ ਹੈ ਨਹੀਂ, ਤੇ ਸੌਦਾ ਕਿਹਨੂੰ ਲੱਖ ਰੁਪਏ ਦਾ। ਅੱਛਾ, ਫਿਰ ਥਕਾਵਟ ਨਹੀਂ ਹੁੰਦੀ ਉਹਨੂੰ। ਰਾਤ ਲੱਗ ਰਾਤ ਦਾ ਲੱਗਿਆ, ਦਿਨ ਦਿਨ ਚੜ੍ਹ ਗਿਆ, ਕੰਮ ਕਰੀ ਜਾਂਦਾ, ਕੰਮ ਕਰੀ ਜਾਂਦਾ, ਕੰਮ ਕਰੀ ਜਾਂਦਾ, ਉਹਨੂੰ ਥਕਾਵਟ ਨਹੀਂ ਹੋ ਰਹੀ। ਸੋ ਲੋੜ ਤੋਂ ਜ਼ਿਆਦਾ ਜਿਹੜੀ ਸ਼ਕਤੀ ਆ ਜਾਣੀ, ਉਹ ਵੀ ਇੱਕ ਤੇਜ਼ੀ ਹੈ। ਸੋ ਜਦੋਂ ਇਹ ਆਪਾਂ ਗੱਲ ਕਰਦੇ ਸੀ ਵੀ ਪਤਾ ਕਿਵੇਂ ਲੱਗਦਾ, ਜੇ ਤਾਂ ਇਹ ਤਕਲੀਫ ਮਾੜੀ ਮੋਟੀ ਹੈਗੀ ਹੈ ਤਾਂ ਮਸੀਹ ਮਰੀਜ਼ ਨੂੰ ਅਹਿਸਾਸ ਹੁੰਦਾ ਵੀ ਠੀਕ ਹੈ। ਤੇ ਇਹ ਤਕਲੀਫ ਮੀਡੀਅਮ ਹੋ ਜਾਂਦੀ ਹੈ, ਪਰਿਵਾਰ ਨੂੰ ਪਤਾ ਲੱਗਦਾ ਵੀ ਕੁਛ ਅਲੱਗ ਅਲੱਗ ਕਰੀ ਜਾਂਦਾ, ਉਹਨਾਂ ਦਾ ਖਾਣ ਦਾ ਪੀਂਦਾ ਹੋਣੀ, ਇੱਧਰ ਜਾ ਕੰਮ ਬਾਹਲੇ ਕਰੀ ਜਾਂਦੇ ਆ। ਤੇ ਜਦੋਂ ਬਾਹਲੀ ਹੋ ਜਾਂਦੀ ਫਿਰ ਰੌਲਾ ਪਾਉਂਦਾ, ਲੜਦਾ ਝਗੜਦਾ, ਗੁਆਂਢੀ ਪਤਾ ਲੱਗ ਜਾਂਦੀ ਹੈ। ਜਦੋਂ ਉਦੋਂ ਬਾਹਲੀ ਹੋ ਜਾਂਦੀ ਹੈ, ਉਹਨੇ ਟਰੈਕਟਰ ਮਾਰਿਆ ਕਿਸੇ ਵਿੱਚ ਤੇ ਹੋਰ ਕੀਤਾ, ਫਿਰ ਹਸਬੈਂਡ ਨੂੰ ਪਤਾ ਲੱਗ ਜਾਂਦੀ ਹੈ।
ਹਾਂਜੀ।
ਸੋ ਇਹ ਹੈ ਵੀ ਤਕਲੀਫ ਦੀ ਮਾਤਰਾ ਕਿਵੇਂ ਹੈਗੀ ਹੈ। ਪਰ ਜਿਵੇਂ ਆਪਾਂ ਤੁਸੀਂ ਜਾਣਦੇ ਹੋ ਤਾਂ ਪਤਾ ਲੱਗ ਜਾਂਦਾ ਵੀ ਜਿਵੇਂ ਲੇਡੀ ਗੱਲਾਂ ਕਰਦੀਆਂ ਨੇ ਵੀ ਹਾਂ ਵੀ ਇਹਨੂੰ ਆਹ ਚੀਜ਼ ਹੋ ਸਕਦੀ ਹੈ, ਆਪਾਂ ਨੂੰ ਲੱਗਦਾ ਆਹ ਚੀਜ਼ ਹੋ ਸਕਦੀ ਹੈ, ਵੀ ਇਹ ਤੇਜ਼ੀ ਕਰਦਾ, ਗੁੱਸਾ ਕਰਦਾ, ਇਹਨੂੰ ਚੀਜ਼ ਹੋ ਸਕਦੀ ਹੈਗੀ ਹੈ। ਸੋ ਇਹ ਤਾਂ ਹੈ ਆਪਣਾ ਹੈ ਪੈਮਾਨਾ ਵੀ ਆਪਾਂ ਤਕਲੀਫ ਨੂੰ ਜੱਜ ਕਿਵੇਂ ਕਰਨਾ ਹੈ। ਜੇ ਕੋਈ ਕੋਈ ਇਨਸਾਨ ਕਹਿ ਰਿਹਾ ਵੀ ਉਹਨੂੰ ਆਹ ਹੈਗਾ, ਮਤਲਬ ਉਹ ਹੈਗਾ, ਆਪਾਂ ਨੂੰ ਸਮਝ ਪਾਈਏ ਨਾ ਪਾਈਏ। ਸੋ ਆਪਾਂ ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਵੀ ਇਹ ਜਿਹੜੀ ਇਹ ਮਾਨਸਿਕ ਤਕਲੀਫ ਵੀ ਹੋ ਸਕਦੀ ਹੈ, ਪਰ ਆਪਾਂ ਨੂੰ ਨਜ਼ਰ ਨਹੀਂ ਆ ਰਹੀ, ਇਹਦਾ ਕੋਈ ਥਰਮੋਮੀਟਰ ਨਹੀਂ ਹੈ। ਜਿਹੜੀ ਆਮ ਤੌਰ ਤੇ ਮਾਨਸਿਕ ਤਕਲੀਫਾਂ ਕੀ ਨੇ? ਅਹ ਲੋੜ ਤੋਂ ਜ਼ਿਆਦਾ ਘਬਰਾਹਟ ਹੋਣੀ, ਬੇਚੈਨੀ ਹੋਣੀ, ਆਪਾਂ ਨੂੰ ਉਹ ਆਪਾਂ ਨੂੰ ਡਰ ਜਿਹਾ ਲੱਗੀ ਜਾਣਾ, ਦਿਲ ਦੀ ਧੜਕਣ ਤੇਜ਼ ਹੋ ਜਾਣੀ, ਲੋੜ ਤੋਂ ਜ਼ਿਆਦਾ ਪਸੀਨਾ ਆਉਣਾ, ਹੱਥ ਪੈਰ ਕੰਬਣੇ, ਪੇਪਰ ਹੋਣੇ, ਹੱਥ ਪੈਰ ਕੰਬੀ ਜਾਂਦੇ ਆਪਣੇ, ਤਾਂ ਪੇਪਰਾਂ ਘਬਰਾਹਟ ਤਾਂ ਹੁੰਦੀ ਪਰ ਇੰਨੀ ਵੀ ਨਹੀਂ ਹੁੰਦੀ ਆਪਾਂ ਕਿ ਆਪਾਂ ਦੇ ਪੇਪਰ ਨਾ ਦੇ ਸਕੀ ਤੇ ਆਪਾਂ ਆਪਦਾ ਪੜ੍ਹ ਨਾ ਸਕੀ। ਪੜ੍ਹਨ ਵਾਸਤੇ ਤਾਂ ਪੇਪਰ ਦੇ ਰਹੇ ਹਾਂ ਤੇ ਆਪਣਾ ਪੜ੍ਹਾਈ ਵੀ ਨਹੀਂ ਹੋ ਰਹੀ ਆਪਣੇ ਤੋਂ। ਇਹਦਾ ਮਤਲਬ ਕੀ ਹੋਇਆ ਵੀ ਕੁਛ ਨਾ ਕੁਛ ਅਹ, ਤਕਲੀਫ ਵੀ ਹੋ ਸਕਦੀ ਹੈ। ਇੱਕ ਆਮ ਤਕਲੀਫ ਹੈ ਜਿਹਨੂੰ ਆਪਾਂ ਦੇਖਦੇ ਹਾਂ ਕਿ ਅਮ, ਜਿਹੜੀ ਇਹ ਅਹ, ਉਦਾਸੀ ਵਾਲੀ ਗੱਲ ਹੈ ਨਾ, ਇਹ ਲੇਡੀ ਜ਼ਿਆਦਾ ਹੁੰਦੀ ਹੈ ਕੁਦਰਤੀ ਤੌਰ ਤੇ, ਜਾਂ ਜਦੋਂ ਲੇਡੀਜ਼ ਦੇ ਬੱਚਾ ਹੋ ਜਾਂਦਾ ਹੈ ਤੇ ਬੱਚਾ ਹੋਣ ਵਾਲਾ ਹੁੰਦਾ ਹੈ ਜਾਂ ਬੱਚਾ ਹੋ ਜਾਂਦਾ ਹੈ, ਉਸ ਤੋਂ ਬਾਅਦ ਵੀ ਇਹਦੀ ਇਹ ਤਕਲੀਫ ਹੈ ਇਹ ਜ਼ਿਆਦਾ ਹੋ ਸਕਦੀ ਹੈ। ਦੇਖਿਆ ਹੋਣਾ ਵੀ ਲੇਡੀਜ਼ ਉਸ ਤੋਂ ਬਾਅਦ ਨਾ ਸੁਸਤ ਹੋ ਜਾਂਦੀਆਂ ਨੇ, ਵੀ ਇੰਨੀ ਸੁਸਤ ਹੋ ਜਾਂਦੇ ਆਪਦੇ ਬੱਚੇ ਨੂੰ ਉਹ ਚੁੱਕਦੀਆਂ ਵੀ ਨਹੀਂ, ਆਪਦੇ ਬੱਚੇ ਨੂੰ ਉਹ ਦੁੱਧ ਵੀ ਨਹੀਂ ਚੁੰਘਾਉਂਦੀਆਂ, ਆਪਦੇ ਬੱਚੇ ਦਾ ਉਹ ਖਿਆਲ ਨਹੀਂ ਰੱਖਦੀਆਂ। ਦੋ ਅਲੱਗ ਹੋ ਗਏ ਨਾ, ਐਕਸਟ੍ਰੀਮ ਹੋ ਗਿਆ ਨਾ। ਇਹ ਲੇਡੀ ਨੇ ਬੱਚਾ ਪੈਦਾ ਕੀਤਾ ਹੈ ਤਾਂ ਆਪਦੇ ਬੱਚੇ ਵੱਲ ਝਾਕਦੀ ਵੀ ਹੈ ਨਹੀਂ ਉਹ, ਤੇ ਬੱਚੇ ਦਾ ਖਿਆਲ ਨਹੀਂ ਰੱਖਦੀ। ਇਹ ਹੋ ਸਕਦਾ ਕਿ ਉਹਨੂੰ ਕੋਈ ਡਿਪਰੈਸ਼ਨ ਹੋਵੇ, ਜਾਂ ਉਹ ਜਦੋਂ ਜਾਪੇ ਹੁੰਦੀ ਉਸ ਤੋਂ ਬਾਅਦ ਉਹ ਲੜਨਾ ਝਗੜਨਾ, ਲੋੜ ਤੋਂ ਜ਼ਿਆਦਾ ਲੜਨਾ ਝਗੜਨਾ, ਸ਼ੱਕ ਵਹਿਮ ਕਰਨਾ, ਇਹ ਇੱਕ ਆਮ ਤਕਲੀਫ ਹੈ ਲੇਡੀ ਦੇ ਵਿੱਚ। ਇੱਕ ਹੋਰ ਤੋਂ ਤਕਲੀਫ ਜਿਹਦਾ ਅਸੀਂ ਇਲਾਜ ਕਰਦੇ ਹਾਂ ਉਹ ਹੈ ਅਹ, ਦੌਰੇ ਪੈਣੇ, ਮਿਰਗੀ ਦੀ ਤਕਲੀਫ ਹੋਣੀ। ਜਿਹੜੀ ਇਹ ਦੌਰੇ ਵਾਲੀ ਤਕਲੀਫ ਹੈ ਹਰੇਕ ਉਮਰ 'ਚ ਹੈ, ਜੰਮਦੇ ਬੱਚੇ ਨੂੰ ਲੈ ਕੇ ਆਖਰ ਤੱਕ, ਬੁਢਾਪੇ ਤੱਕ, ਕਿਸੇ ਵੀ ਇਨਸਾਨ ਨੂੰ ਕਿਸੇ ਵੀ ਉਮਰ ਦੇ ਵਿੱਚ ਕਿਸੇ ਵੀ Time ਹੋ ਸਕਦੀ ਹੈ। ਆਮ ਉਹਦੇ ਦੇ ਬਾਰੇ ਆਪਣੇ ਐਕਸੀਡੈਂਟ ਹੋ ਗਏ, ਸੱਟ ਵੱਜ ਗਈ, ਡਿੱਗ ਪਏ, ਉਦੋਂ ਬਾਅਦ ਦੌਰਾ ਪੈ ਜਾਂਦਾ, ਇਹ ਬੜੀ ਆਮ ਕਾਮਨ ਚੀਜ਼ ਹੈ, ਪਰ ਕਿਸੇ ਵੀ ਇਨਸਾਨ ਨੂੰ ਹੋ ਸਕਦੀ। ਦੌਰੇ ਦੀ ਆਮ ਨਿਸ਼ਾਨੀ ਕੀ ਹੈ ਕਿ ਇਹ ਇਹ ਤਕਲੀਫ ਆਉਂਦੀ ਹੈ ਬਿਨਾਂ ਦੱਸੇ, ਆਪਾਂ ਕੰਮ ਕਰੀ ਜਾਂਦੇ ਹਾਂ, ਮਤਲਬ ਆਪਾਂ ਮੋਟਰਸਾਈਕਲ ਚਲਾਈ ਜਾਂਦੇ, ਚੱਲਦੇ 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 ਆ ਦੌਰਾ ਪੈ ਗਿਆ, ਨੀਚੇ ਗਿਰ ਕੇ। ਦੌਰਾ ਹੁੰਦਾ ਕੀ ਹੈ? ਇੱਕਦਮ ਆਪਣੇ ਹੋਸ਼ ਪਰ ਹੋਸ਼ ਤੋਂ ਬੇਹੋਸ਼ ਹੋ ਜਾਂਦੇ, ਹੱਥ ਪੈਰ ਆਕੜ ਜਾਂਦੇ ਨੇ, ਅੱਖਾਂ ਉਤਾਂਹ ਹੋ ਜਾਂਦੀਆਂ ਨੇ, ਦੰਦ ਆਪਣੇ ਜੁੜ ਜਾਂਦੇ ਨੇ ਤੇ ਫਿਰ ਇਨਸਾਨ ਐ ਕੰਬਦਾ।
ਹਾਂਜੀ।
ਜਦੋਂ ਕੰਬਦਾ ਇਹ ਮਤਲਬ ਕਿ ਆਮ ਤੌਰ ਤੇ ਤਾਂ ਇੱਕ ਦੋ ਮਿੰਟ ਹੀ ਕੰਬਦਾ, ਫਿਰ ਜਦੋਂ ਮਰੀਜ਼ ਨੂੰ ਪੁੱਛਦੇ ਹਾਂ ਤਾਂ ਉਹ ਇਹੀ ਕਹਿੰਦਾ ਵੀ ਤਾਂ ਘੰਟਾ ਕੰਬਦਾ ਰਿਹਾ ਜੀ, ਕਿਉਂਕਿ ਮਰੀਜ਼ ਵਾਸਤੇ ਜਿਹੜੇ ਉਹ ਇੱਕ ਦੋ ਮਿੰਟ ਆ ਉਹ ਘੰਟੇ ਬਰਾਬਰ ਹੁੰਦੇ ਨੇ। ਆਪਣਾ ਦੁੱਖ ਦਾ Time ਹੈ ਉਹ ਬੀਤਦਾ ਨਹੀਂ ਹੈ, ਆਪਣੇ ਆਪ ਤੇ ਉਹ ਵੱਡੇ ਹੁੰਦੇ ਨੇ।
ਹਾਂਜੀ ਹਾਂਜੀ।
ਤੇ ਐਂ ਕੰਬਦਾ ਤਾਂ ਉਹ ਤੋਂ ਬਾਅਦ ਫਿਰ ਉਹ ਬੇਹੋਸ਼ ਹੋ ਕੇ ਗਿਰ ਜਾਂਦਾ। ਕੁਛ Time ਬਾਅਦ ਉਹ ਬੇਹੋਸ਼ ਹੋ ਜਾਂਦਾ, ਫਿਰ ਕੰਬਣਾ ਹਟ ਗਿਆ ਨਾ, ਦੋ ਮਿੰਟਾਂ ਵਾਸਤੇ ਰਹੇ ਚਾਹੇ ਦੋ ਘੰਟਿਆਂ ਵਾਸਤੇ ਰਹੇ। ਉਹਦੇ ਵਿੱਚ ਆਪਾਂ ਆਮ ਕਰਦੇ ਹਾਂ ਜੁੱਤੀ ਸੁਕਾ ਦਿਓ ਜੀ, ਜੁੱਤੀ ਸੁਕਾ ਕੇ ਹੋ ਜਾਂਦਾ।
ਹਾਂਜੀ ਹਾਂਜੀ।
ਵੀ ਇਹ ਇੱਕ ਆਪਣੀ ਆਮ ਧਾਰਨਾ, ਜੁੱਤੀ ਦੇ ਵਿੱਚ ਕੋਈ ਰੋਲ ਨਹੀਂ ਹੈ, ਕੁਛ ਨਹੀਂ ਹੁੰਦਾ ਜੁੱਤੀ ਦਾ ਰੋਲ। ਰੋਲ ਕੀ ਹੈ? ਜਦੋਂ ਦੌਰਾ ਆਇਆ ਇਹਨੇ ਕੁਦਰਤੀ ਤੌਰ ਤੇ ਚਲੇ ਜਾਣਾ, ਉਹ ਇੱਕ ਮਿੰਟ ਵੀ ਲੱਗ ਜੇ, ਇੱਕ ਘੰਟਾ ਵੀ ਲੱਗ ਜੇ, ਜੇ ਇੱਕ ਅੱਧੇ ਮਿੰਟ 'ਚ ਖੁੱਲ ਗਿਆ ਤਾਂ ਆਪਾਂ ਕਹਿੰਦੇ ਜੁੱਤੀ ਨਾਲ ਖੁੱਲ ਗਿਆ, ਹੁਣ ਤਾਂ ਲੱਗਦਾ ਜੁੱਤੀ, ਤੇ ਜੇ ਨਹੀਂ ਕੋਈ ਕਹਿੰਦਾ ਫਿਰ ਠੀਕ ਹੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਸੋ ਉਸ 'ਚ ਆਪਾਂ ਕੀ ਕਰਨਾ? ਉਸ 'ਚ ਇਹ ਕਰਨਾ, ਪਹਿਲਾਂ ਪਰਿਵਾਰ ਨੂੰ ਆਪਣਾ ਹੌਸਲਾ ਦੇਣਾ ਵੀ ਤੁਸੀਂ ਘਬਰਾਉਣਾ ਨਹੀਂ ਹੈ।
ਹਾਂਜੀ।
ਦੂਜਾ ਕਰਨਾ ਵੀ ਜਿੱਥੇ ਉਹ ਇਨਸਾਨ ਗਿਰਿਆ ਉਹਨੂੰ ਤੁਸੀਂ ਪਾਸੇ ਪਰਨੇ ਪਾ ਦਿਓ, ਖੱਬੇ ਪਾਸੇ ਪਾ ਦਿਓ, ਸੱਜੇ ਪਾਸੇ ਪਾ ਦਿਓ, ਤੇ ਉੱਥੇ ਜਿੱਥੇ ਪਾ ਦਿੰਦੇ ਆ ਉੱਥੇ ਦੇਖੋ ਆਪਾਂ ਕੋਈ ਚੀਜ਼ ਨਾ ਹੋਵੇ ਜਿੱਥੇ ਉਹ
ਕੀੜੀ।
ਆ ਜਾਓ ਅੰਦਰ ਆ ਜਾਓ, ਉਹਨਾਂ ਨੂੰ ਕਹਿ ਦਿਓ ਮੀਟਿੰਗ 'ਚ ਆਏ ਆ।
ਸੱਟ ਖਾ ਲੇ। ਹਾਂ ਸੱਟ, ਹਾਂ ਹਾਂ, ਵੀ ਮੰਨ ਲਓ ਕੋਈ ਇੱਟ ਪਈ ਹੁੰਦੀ ਹੈ, ਕੋਈ ਤਿੱਖੀ ਚੀਜ਼ ਪਈ ਹੁੰਦੀ ਹੈ, ਕੋਈ
ਕੁੜੀਆਂ ਰਿਸੈਪਸ਼ਨ ਤੇ ਕਹਿ ਦਿਓ।
ਹਾਂਜੀ।
ਹਾਂ, ਕਹਿ ਦਿਓ ਮੀਟਿੰਗ 'ਚ ਆਏ ਆ ਅਸੀਂ।
ਹੋਰ ਐਸਾ ਚੀਜ਼ ਪਈ ਹੁੰਦੀ, ਭਾਂਡਾ ਪਿਆ ਹੁੰਦਾ ਵੀ ਜਿੱਥੇ ਲੱਗ ਲੱਗ ਸਕੇ ਹੋ ਜਾਏ।
ਲੱਗ ਲੱਗ ਹਾਂਜੀ।
ਫਿਰ ਦੇਖੋ ਵੀ ਉਹਦੇ ਜੀਭ ਤੇ ਦੰਦਾਂ 'ਚ ਨਹੀਂ ਆ ਗਈ, ਜੇ ਤਾਂ ਨਹੀਂ ਆਈ ਤਾਂ ਬਹੁਤ ਵਧੀਆ ਗੱਲ ਹੈ, ਤੇ ਜੇ ਆ ਗਈ ਤਾਂ ਵੀ ਉਹ ਕੁਛ ਨਹੀਂ ਕਰਨਾ, ਆ ਗਈ ਤਾਂ ਆ ਗਈ, ਉਸ 'ਚ ਕੁਛ ਨਹੀਂ ਕਰ ਸਕਦੇ।
ਹੁੰਦਾ।
ਜਿਹੜੇ ਵੱਢੀ ਗਈ ਤਾਂ ਉਹਨੂੰ ਵੱਢੀ ਗਈ, ਉਸ 'ਚ ਕੁਛ ਨਹੀਂ ਕਰ ਸਕਦੇ, ਕਿਉਂਕਿ ਜਦੋਂ ਜੀਭ ਦੰਦਾਂ 'ਚ ਆ ਗਈ ਤਾਂ ਕੋਈ ਵੀ ਇਨਸਾਨ ਦੀ ਦੁਨੀਆ ਦੀ ਤਾਕਤ ਉਹ ਆਪਣੇ ਦੰਦ ਦਾ, ਸਤਿ ਸ੍ਰੀ ਅਕਾਲ ਜੀ, ਪਰ ਮੂੰਹ ਖੋਲ ਨਹੀਂ ਸਕਦੀ।
ਹਾਂਜੀ।
ਇੱਕੋ ਢੰਗ ਨਾਲ ਖੋਲ ਸਕਦਾ ਕਿ ਆਪਾਂ ਚਮਚਾ ਪਾ ਦਈਏ ਤੇ ਦੰਦ ਪੱਟ ਦਈਏ।
ਹਾਂਜੀ।
ਆਮ ਆਪਾਂ ਚਮਚਾ ਪਾਉਂਦੇ ਹਾਂ ਨਾ, ਉਹ ਚਮਚਾ ਪਾਉਣ ਦਾ ਕੀ ਹੈ ਕਿ ਉਹਦਾ ਇੱਕੋ ਹੀ ਨੁਕਸਾਨ ਹੈ ਕਿ ਇਨਸਾਨ ਉਹਦੇ ਮੂੰਹ ਤੇ ਉਹ ਦੰਦ ਪੱਟੇ ਜਾਂਦੇ ਨੇ ਤੇ ਮੂੰਹ ਦੇ ਵਿੱਚ ਹੋਰ ਸੱਟ ਲੱਗ ਜਾਂਦੀ ਹੈ।
ਹਾਂਜੀ ਹਾਂਜੀ। ਖੁੱਲ੍ਹ ਜਾਂਦਾ।
ਆਪਾਂ ਉਹਦਾ ਫਾਇਦਾ ਕਰਦੇ ਕਰਦੇ ਉਹ ਆਪਾਂ ਨੁਕਸਾਨ ਕਰ ਬੈਠਦੇ ਹਾਂ।
ਨੁਕਸਾਨ।
ਸੋ ਉਦੋਂ ਤੁਸੀਂ ਆਪਾਂ ਕੁਛ ਨਹੀਂ ਕਰਨਾ। ਜੋ ਕਰਨਾ ਚਾਹੀਦਾ ਤੇ ਆਹ ਨਿਚਲਾ ਜਬਾੜਾ ਥੋੜਾ ਉੱਪਰ ਚੁੱਕ ਦਿਓ, ਉਹਦੇ ਨਾਲ ਉਹਨੂੰ ਸਾਹ ਆਉਣ ਲੱਗ ਜੂ ਠੀਕ ਤਰ੍ਹਾਂ। ਬਸ ਜੇ ਦੌਰਾ ਖਤਮ ਹੋ ਗਿਆ, ਉਹ ਹੋਸ਼ 'ਚ ਆ ਜਾਊਗਾ। ਫਿਰ ਆਪਾਂ ਦੇਖਾਂਗੇ ਦੰਦ ਉਹਦੀ ਜੀਭ ਤੇ ਸੱਟ ਥੋੜ੍ਹੀ ਲੱਗੀ ਹੈ ਕਿ ਵੱਧ ਲੱਗੀ ਹੈ, ਤੇ ਥੋੜ੍ਹੀ ਮੋਟੀ ਹੈਗੀ ਹੈ ਤਾਂ ਉਸ 'ਤੇ ਗਲਿਸਰੀਨ ਲਾ ਦਿਓ, ਜੇ ਜ਼ਿਆਦਾ ਲੱਗੀ ਹੈ ਤਾਂ ਫਿਰ ਡਾਕਟਰ ਕੋਲ ਜਾਣਾ ਪਊ, ਟਾਂਕੇ ਲਗਾਉਣੇ ਪੈਣਗੇ, ਕੋਈ ਦਵਾਈ ਦੇਣੀ ਪਊਗੀ।
ਹਾਂਜੀ। ਸਰ, ਇਹ ਦੌਰਾ ਹਰੇਕ ਦੇ ਇਨਸਾਨ 'ਚ ਹੁੰਦਾ ਜੀ ਕਿ?
ਇਹ ਹਰੇਕ ਉਮਰ 'ਚ ਹੋ ਸਕਦਾ ਹੈ, ਹਰੇਕ ਇਨਸਾਨ ਨੂੰ ਨਹੀਂ ਹੁੰਦਾ।
ਹਰੇਕ ਠੀਕ ਹੈ।
ਅੱਜ ਕੱਲ੍ਹ ਵੀ ਇਨਸਾਨ
ਇਹਦਾ ਕੋਈ ਕਾਰਨ ਨਹੀਂ ਹੁੰਦਾ ਉਹ ਜ਼ਿਆਦਾ ਟੈਨਸ਼ਨ ਲੈਣੀ ਜਾਂ ਕੁਛ?
ਜਾਂ ਬੁਖਾਰ ਵਗੈਰਾ।
ਜਦੋਂ ਬੁਖਾਰ ਤੋਂ ਬਾਅਦ ਵੀ ਦੌਰਾ ਆ ਸਕਦਾ ਹੈ, ਜਦੋਂ ਜ਼ਿਆਦਾ ਬੁਖਾਰ ਹੋਵੇ ਉਦੋਂ ਬਾਅਦ ਦੌਰਾ ਵੀ ਆ ਸਕਦਾ, ਪਰ ਜ਼ਿਆਦਾ ਇਹ 'ਚ ਜਿਹੜਾ ਕਾਰਨ ਹੈ ਨਾ ਉਹ ਕੁਦਰਤੀ ਹੁੰਦਾ, ਆਂਸ਼ਿਕ ਹੁੰਦਾ ਹੈ।
ਕੁਦਰਤੀ। ਕੁਦਰਤੀ ਹੈ।
ਆਪਣੇ ਬ੍ਰੇਨ ਦੇ ਵਿੱਚ ਕੁਝ ਸੈੱਲ ਹੁੰਦੇ ਨੇ, ਉਹ ਜ਼ਿਆਦਾ ਉਹਨਾਂ 'ਚ ਕਰੰਟ ਬਣਨ ਲੱਗ ਜਾਂਦਾ ਹੈ, ਜਿਹਦੇ ਕਰਕੇ ਹਾਂ ਇਨਸਾਨ ਬੇਹੋਸ਼ ਹੋ ਜਾਂਦਾ, ਇਸ ਤਰ੍ਹਾਂ ਦੌਰਾ ਪੈ ਜਾਂਦਾ ਹੈ।
ਉਹ ਕਰੰਟ ਖਤਮ ਹੋ ਜਾਂਦਾ ਨਹੀਂ। ਹਾਂ।
ਪਰ ਜਿਹੜੀ ਇਹ ਤਕਲੀਫ ਹੈ ਇਹਦਾ ਪੂਰਾ ਪੂਰਾ ਇਲਾਜ ਹੈ, ਵਧੀਆ ਇਲਾਜ ਹੈ,
ਡਾਕਟਰ ਸਾਹਿਬ, ਇਹ ਵੀ ਹਟ ਵੀ ਸਕਦਾ ਪਰਮਾਨੈਂਟ ਕਿ?
ਇਹ ਪਰਮਾਨੈਂਟ ਹਟ ਸਕਦਾ।
ਇਹ ਸਰ ਇਹਦਾ ਤਿੰਨ ਸਾਲ ਦਾ ਹੀ ਹੈ ਨਾ ਜੀ।
ਦਵਾਈਆਂ ਹੈਗੀਆਂ ਜੇ ਇਨਸਾਨ
ਇਹ ਮੈਡੀਸਨ ਵਗੈਰਾ।
ਕੁਛ ਹੱਦ ਤੱਕ ਤਿੰਨ ਸਾਲ ਹੈ, ਕੁਛ ਨੂੰ ਅਸੀਂ ਸਾਲ ਵੀ ਦਿੰਦੇ ਹਾਂ, ਛੇ ਮਹੀਨੇ ਦਿੰਦੇ ਹਾਂ, ਤੇ ਕੁਛ ਲੋਕੀ ਜਿਹਨਾਂ ਨੂੰ ਅਸੀਂ ਜਿਹੜੀ ਦਵਾਈ ਹੈ ਲੰਬੇ Time 'ਤੇ ਚੱਲਦੀ ਹੈ, ਪੰਜ ਸਾਲ ਵੀ ਚੱਲਦੀ ਹੈਗੀ ਹੈ, ਉਮਰ ਤੱਕ ਵੀ ਚੱਲ ਸਕਦੀ ਹੈ।
ਹਾਂਜੀ ਹਾਂਜੀ। ਲੰਮੇ Time ਤੋਂ। ਠੀਕ ਹੈ।
ਹਰੇਕ ਮਰੀਜ਼ ਦਾ ਅਲੱਗ ਅਲੱਗ ਹੁੰਦਾ ਹੈ।
ਸਰ, ਸਾਡਾ ਦੋਤਾ ਆਪਦਾ ਹੀ ਹੈਗਾ ਜੀ, ਸਾਡੇ ਇੱਥੇ ਗਹਿਰੀ ਭਾਗੀ ਰਹਿੰਦਾ ਹੈਗਾ, ਬਸ ਪੰਦਰਾਂ ਕੁ ਸਾਲ ਦਾ।
ਹੂੰ ਹੂੰ ਹੂੰ
ਉਹ ਅਚਾਨਕ ਸਵੇਰੇ ਉੱਠਿਆ, ਬਾਥਰੂਮ ਗਿਆ, ਮੂੰਹ ਧੋਤਾ ਤਾਂ ਡਿੱਗ ਪਿਆ ਕੇ, ਮੂੰਹ 'ਚ ਝੱਗ ਆਉਣ ਲੱਗ ਗਈ।
ਹੂੰ ਹੂੰ
ਮੈਂ ਲੰਮਾ ਪਾ ਕੇ ਲੱਤਾਂ ਤਾਂਹ ਕਰਕੇ ਲਾਤਾ, ਕੰਧ ਨਾਲ ਖੜਾ ਕਰਤਾ, ਫਿਰ ਸੈੱਟ ਹੋ ਗਿਆ।
ਹੂੰ ਹੂੰ
ਫਿਰ ਦਵਾਈ ਚਲਾਈ ਉਹਨਾਂ ਨੇ, ਦਵਾਈ ਬੰਦ ਕਰ ਚਲਾਈ ਨਹੀਂ ਮੁੜ ਕੇ ਜੀ, ਹੁਣ ਸੈੱਟ ਆ, ਸਾਲ ਹੋ ਗਿਆ ਜੀ।
ਹੂੰ ਬਸ ਉਹੀ ਗੱਲ ਹੈ ਵੀ ਉਹ ਹਰੇਕ ਕੇਸ ਟੂ ਕੇਸ ਡਿਪੈਂਡ ਕਰਦਾ ਵੀ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਦੀ ਤਕਲੀਫ ਹੈ।
ਹਾਂਜੀ ਹਾਂਜੀ ਹਾਂਜੀ।
ਥੋੜ੍ਹਾ ਜਿਹਾ ਆਪਾਂ ਗਹਿਰਾਈ 'ਚ ਜਾਈਏ ਤਾਂ ਫਿਰ ਇਸ ਤਰ੍ਹਾਂ ਹੁੰਦਾ ਰਹਿੰਦਾ।
ਤੇ ਇੱਕ ਹੋਰ ਸਾਡਾ ਮੇਰਾ ਆਪਦਾ ਹੀ ਦੋਤਾ, ਛੋਟੇ ਡੇਢ ਸਾਲ ਦਾ ਬੱਚਾ। ਹੁਣ ਪਿਛਲੇ ਸਾਲ ਸਰਦੀ 'ਚ ਉਹਨੂੰ ਬੁਖਾਰ ਹੋ ਗਿਆ ਸੀ, ਇਨਫੈਕਸ਼ਨ ਜ਼ਿਆਦਾ ਵੱਧ ਕੇ ਰੱਖਿਆ ਪੰਦਰਾਂ ਦਿਨ।
ਹੂੰ
ਆਹ ਹੁਣ ਜਨਵਰੀ ਫਿਰ ਬਿਮਾਰ ਹੋ ਗਿਆ ਸੀ। ਇੱਕੋ ਦਮ ਬਸ ਆਹ ਉੱਪਰ ਦੇਖਣ ਲੱਗ ਗਿਆ ਜੀ, ਤੇ ਜੀ ਜੀ ਕਰਾਈ ਉਹਦੀ, ਉਹ ਕਹਿੰਦੇ ਵੀ ਦਿਮਾਗੀ ਦਾ ਵੀ ਦੌਰਾ ਕਹਿੰਦੇ ਆ।
ਹੂੰ ਹੂੰ ਹੂੰ
ਤੇ ਮੈਡੀਸਨ ਚਲਾਤੀ ਹੁਣ ਉਹਨਾਂ ਦੇ ਜਲੰਧਰ ਤੋਂ ਜੀ।
ਹੂੰ ਹੂੰ ਕੋਈ ਨਹੀਂ, ਦਿਖਾ ਦੇਣਾ।
ਹਾਂਜੀ
ਸਰ, ਇਹ ਵੀ ਪੀੜ੍ਹੀ 'ਚ ਵੀ ਜਾਂਦਾ ਰਹਿੰਦਾ, ਜਿਵੇਂ ਕਿਸੇ ਜੈਂਟਸ ਨੂੰ ਖੁਦ ਨੂੰ ਹੈ, ਫਿਰ ਬਾਅਦ 'ਚ ਉਹਦੇ ਬੱਚੇ ਨੂੰ ਹੋ ਜਾਂਦਾ ਹੈ?
ਹੋ ਸਕਦਾ ਹੈ, ਅਸਰ ਪੈਂਦਾ ਹੈ, ਕੋਈ ਜ਼ਰੂਰੀ ਨਹੀਂ ਹੈ। ਨਹੀਂ, ਇਸ ਤਰ੍ਹਾਂ ਦੇ ਬਹੁਤ ਕੇਸ ਹੈਗੇ ਨੇ ਜਿਹਨਾਂ ਪੀੜ੍ਹੀ 'ਚ ਹੈ ਕਿ ਬੱਚਿਆਂ ਨੂੰ ਨਹੀਂ ਹੁੰਦਾ।
ਹਾਂਜੀ।
ਇਹਦਾ ਉਲਟ ਵੀ ਹੈਗਾ ਵੀ ਪਰਿਵਾਰ 'ਚ ਹੈ ਨਹੀਂ ਤੇ ਪੀੜ੍ਹੀ 'ਚ ਪੀੜ੍ਹੀ 'ਚ ਆ ਗਿਆ।
ਸਾਡੇ ਪੀੜ੍ਹੀ 'ਚ ਕਿਸੇ ਨੂੰ ਹੋਈ ਨਹੀਂ ਸੀਗਾ ਜੀ। ਹਾਂਜੀ।
ਸਾਡੇ ਗੁਆ ਹੈਗਾ ਗੁਆਂਢ 'ਚ ਜੀ, ਉਹਨੂੰ ਲਗਭਗ ਵੀਹ ਸਾਲ ਤੋਂ ਪੈ ਰਿਹਾ। ਮੈਂ ਉਹਨੂੰ ਪੈਂਦਾ ਵੀ ਦੇਖਿਆ ਦੌਰਾ। ਉਦੋਂ ਬਾਅਦ ਉਹ ਚਾਰ ਪੰਜ ਘੰਟੇ ਤੱਕ ਅਪਸੈਟ ਵੀ ਰਹਿੰਦਾ, ਉਹਨੂੰ ਕੁਝ ਨਹੀਂ ਪਤਾ ਲੱਗਦਾ ਕਿ ਇਹਨੂੰ ਮੈਂ ਕੀ ਕਹਿਣਾ, ਕੌਣ ਮੇਰੇ ਸਾਹਮਣੇ ਹੈ, ਕੌਣ ਨਹੀਂ।
ਹੂੰ
ਤੇ ਉਹਦਾ ਆਪਦਾ ਬੱਚਾ ਪੰਜ ਸਾਲ ਦਾ ਹੋ ਗਿਆ ਜੀ, ਉਹ ਨਾ ਬੋਲਦਾ ਹੈ, ਨਾ ਉਹਨੂੰ ਸੁਣਦਾ ਹੈ, ਨਾ ਹੀ ਕੋਈ ਵੀ ਐਵੇਂ ਦਾ ਦੂਜੇ ਬੱਚਿਆਂ ਵਾਂਗੂ ਹਰਕਤ ਕਰਦਾ।
ਹੂੰ ਹੂੰ ਹੂੰ
ਬਸ ਨਾ ਕੋਈ ਫਲੱਸ਼ ਦਾ ਦੱ- ਦੱਸੇ, ਨਾ ਬਾਥਰੂਮ ਦਾ ਦੱਸੇ ਜੀ।
ਹੂੰ ਦੋਨਾਂ ਦੀਆਂ ਤਕਲੀਫਾਂ ਅਲੱਗ-ਅਲੱਗ ਨੇ।
ਜਿਹਨੂੰ ਵੀਕਨੈਸ ਹੁੰਦਾ ਨਾ ਸਰ, ਬਾਅਦ ਵਿੱਚ ਦੌਰਾ।
ਪਹਿਲੀ ਵਾਲੀ ਗੱਲ ਜਿਹੜੀ ਦੱਸਿਆ ਉਹ ਦੌਰੇ ਵਾਲੀ ਗੱਲ, ਦੂਜੀ ਵਾਲੀ ਗੱਲ ਹੈਗੀ ਆ ਤੇ ਹੋ ਸਕਦਾ ਜਿਹੜਾ ਮੈਂ ਦੱਸ ਰਿਹਾ ਨਾ ਵੀ ਬਾਕੀ ਬੱਚੇ ਦੇਖ ਕੇ ਪਤਾ ਲੱਗੂਗਾ ਕਿ ਆਹ ਤਕਲੀਫ ਹੁੰਦੀ ਮੰਦਬੁੱਧੀ।
ਹਾਂਜੀ ਹਾਂਜੀ, ਮੱਤ ਬੁੱਧੀ ਆ ਗਈ।
ਮੰਦਬੁੱਧੀ ਕੀ ਹੁੰਦਾ ਕਿ ਜਦੋਂ ਬੱਚਾ ਪੈਦਾ ਹੁੰਦਾ ਉਸ ਤੋਂ ਬਾਅਦ ਉਹਦੀ ਜਿਹੜੀ ਦਿਮਾਗ ਦੀ ਬੁੱਧੀ ਹੈ, ਦਿਮਾਗ ਦੀ ਸ਼ਕਤੀ ਹੈ, ਉਹ ਪਰਮਾਤਮਾ ਵਾਲੇ ਪਾਸੋਂ ਹੀ ਘੱਟ ਹੁੰਦੀ ਹੈਗੀ ਹੈ।
ਹਾਂਜੀ ਹਾਂਜੀ। ਘੱਟ ਹੁੰਦੀ ਹੈ।
ਉਹਦੇ 'ਚ ਜੇ ਜ਼ਿਆਦਾ ਹੋਵੇ ਤਾਂ ਮੈਂ ਇਨਸਾਨ ਬੱਚਾ ਉਹ ਖੜਾ ਵੀ ਹੋ ਸਕਦਾ, ਬੋਲ ਨਹੀਂ ਸਕਦਾ, ਆਪਦਾ ਖਿਆਲ ਵੀ ਰੱਖ ਰੱਖ ਨਹੀਂ ਸਕਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਥੋੜ੍ਹੀ ਜਿਹੀ ਹੋਵੇ, ਥੋੜ੍ਹੀ ਜਿਹੀ ਹੋਵੇ, ਆਮ ਥੋੜ੍ਹੀ ਜਿਹੀ ਹੁੰਦੀ ਹੈ, ਤਾਂ ਉਹ 'ਚ ਇਨਸਾਨ ਹੁੰਦਾ ਕਿ ਉਹ ਆਪਦਾ ਪੰਜ ਸੱਤ ਅੱਠ ਪੜ੍ਹ ਲੈਂਦਾ ਹੈ।
ਹਾਂਜੀ ਹਾਂਜੀ।
ਆਪ ਦੇ ਜੋਗਾ ਹੋ ਜਾਂਦਾ ਹੈ। ਆਪ ਦੇ ਜੋਗਾ ਮੀਨ ਨਹਾਉਣਾ ਧੋਣਾ, ਕੰਮ ਕਰਨਾ।
ਹਾਂਜੀ।
ਲੇਡੀਜ਼ ਆਪਦਾ ਕਿਚਨ ਸੰਭਾਲ ਸਕਦੀਆਂ ਨੇ, ਜੈਂਟਸ ਆਪਦਾ ਤੁਹਾਡਾ ਖੇਤਾਂ 'ਚ ਕੰਮ ਕਰ ਸਕਦੇ ਨੇ।
ਠੀਕ।
ਤੇ ਜੇ ਦਰਮਿਆਨੀ 'ਚ ਹੋਵੇ ਤਾਂ ਇਨਸਾਨ ਦਸ ਬਾਰਾਂ ਪੜ੍ਹ ਲੈਂਦਾ, ਉਹਦਾ ਵਿਆਹ ਵੀ ਹੋ ਜਾਂਦਾ ਹੈ ਤੇ ਆਪਦੀ ਜ਼ਿੰਦਗੀ ਅੱਛੀ ਤਰ੍ਹਾਂ ਗੁਜ਼ਾਰਦਾ।
ਫਿਰ ਹਾਂਜੀ। ਇਹ ਦੌਰੇ ਤੋਂ ਬਾਅਦ ਵੀ ਜੀ ਵੀ ਜਿਵੇਂ ਪੇਸ਼ੈਂਟ ਨੂੰ ਵੀਕਨੈਸ ਵੀ ਜ਼ਿਆਦਾ ਆਉਂਦੀ ਹੈ ਨਾ ਇਹ ਜੀ?
ਦੌਰੇ ਤੋਂ ਬਾਅਦ ਹਾਂਜੀ,
ਦੌਰੇ ਤੋਂ ਬਾਅਦ, ਹਾਂਜੀ, ਕਮਜ਼ੋਰੀ ਮਹਿਸੂਸ ਹੁੰਦੀ ਜੀ ਬੱਚੇ ਨੂੰ।
ਦੌਰੇ ਤੋਂ ਬਾਅਦ ਤੁਸੀਂ ਬਿਲਕੁਲ ਠੀਕ ਸਾਰੀ ਗੱਲਾਂ ਠੀਕ ਦੱਸੀਆਂ। ਦੌਰੇ ਤੋਂ ਬਾਅਦ ਕਮਜ਼ੋਰੀ ਵੀ ਆਉਂਦੀ ਹੈਗੀ ਹੈ, ਜਿਹੜੀ ਕਮਜ਼ੋਰੀ ਕੁਝ ਟਾਈਮ ਤੱਕ ਰਹਿੰਦੀ ਹੈ, ਚਾਹੇ ਉਹ ਇੱਕ ਦੋ ਮਿੰਟ ਰਹੇ ਤੇ ਚਾਹੇ ਉਹ ਚੌਵੀ ਘੰਟੇ ਰਹੇ, ਉਸ ਤੋਂ ਬਾਅਦ ਕਮਜ਼ੋਰੀ ਰਹਿੰਦੀ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਚੌਵੀ ਘੰਟੇ।
ਸਰ, ਆਪਾਂ ਇਹਨਾਂ ਦਾ ਕੋਈ ਫਸਟ ਏਡ ਆਪਦੇ ਵੱਲੋਂ ਕੁਝ ਨਹੀਂ ਕਰਨਾ ਹੁੰਦਾ ਇਹ, ਹੈ ਨਾ? ਇਹ ਨਾ ਕੋਈ ਪਾਣੀ ਦਾ, ਨਾ ਕੁਝ ਹੋਰ।
ਇਹ ਫਸਟ ਏਡ ਕਰਨੀ ਹੁੰਦੀ ਹੈ, ਜਿਹੜੀ ਤੁਹਾਨੂੰ ਦੱਸੀ ਤਾਂ ਉਹ ਕਰਨੀ ਹੁੰਦੀ ਹੈ। ਜਿਹੜੀ ਚੀਜ਼ ਨਹੀਂ ਕਰਨੀ ਹੁੰਦੀ, ਤੁਸੀਂ ਬਿਲਕੁਲ ਠੀਕ ਆਖਿਆ, ਉਹ ਇਹ ਹੈ ਕਿ ਜਿੰਨਾ ਚਿਰ ਮਰੀਜ਼ ਨੂੰ ਹੋਸ਼ ਨਹੀਂ ਆਉਂਦੀ, ਆਪਾਂ ਨੂੰ ਕੁਛ ਖਾਣ ਪੀਣ ਵਾਸਤੇ ਨਹੀਂ ਦੇਣਾ।
ਹਾਂਜੀ। ਹਾਂਜੀ।
ਮੈਂ ਆਪਾਂ ਕਹਿੰਦੇ ਵੀ ਮੂੰਹ 'ਚ ਪਾਣੀ ਪਾ ਦੇ, ਪਾਣੀ ਪਾ ਦੇ,
ਪਾਣੀ ਨਹੀਂ ਦੇਣਾ ਦੱਸਿਆ, ਹਾਂਜੀ।
ਹਾਂ, ਕਿਉਂਕਿ ਜ਼ਿਆਦਾਤਰ
ਜਾਂ ਹੱਥ ਪਾ ਲਿਆ ਪਾਣੀ।
ਨਹੀਂ ਪਾਣਾ, ਪਾਣੀ ਪਾਉਂਦਾ ਉਹਦਾ ਕੀ ਨੁਕਸਾਨ ਹੈ?
ਲੋਕ ਬੇਹੋਸ਼ ਹੁੰਦੇ ਆ, ਪਾਣੀ ਪਾਉਣ ਲੱਗ ਜਾਂਦੇ ਆ।
ਜਦੋਂ ਇਨਸਾਨ ਬੇਹੋਸ਼ ਹੈ, ਜਦੋਂ ਆਪਾਂ ਪਾਣੀ ਪਾਵਾਂਗੇ ਤਾਂ ਉਹ ਪਾਣੀ ਜਿਹੜਾ ਹੈ ਆਪਣੇ ਖਾਣੇ ਖਾਣੇ ਵਾਲੇ ਨਾਲੀ, ਸਾਹ ਨਾਲੀ ਇਕੱਠੀ ਹੋਈ ਹੈ ਇੱਥੇ, ਆਹ ਸਾਹ ਨਾਲੀ ਹੈ ਜਿਹਦੀ ਹੈ, ਇਹਦੇ ਪਿੱਛੇ ਲੁਕੀ ਹੋਈ ਹੈ ਖਾਣੇ ਵਾਲੀ ਨਾਲੀ।
ਖਾਣੇ ਪੈਪ ਹਾਂਜੀ ਹਾਂਜੀ।
ਜਦੋਂ ਆਪਾਂ ਹੋਸ਼ ਹੁੰਦੇ ਹਾਂ, ਸਾਰਾ ਖਾਣਾ ਖਾਣੇ ਨਾਲੀ 'ਚ ਜਾਂਦਾ, ਆਟੋਮੈਟਿਕਲੀ ਉੱਤੇ ਵਾਲਵ ਲੱਗੇ ਹੋਏ ਨੇ।
ਹਾਂਜੀ ਹਾਂਜੀ।
ਫਿਰ ਜਦੋਂ ਬੇਹੋਸ਼ ਹੁੰਦੇ ਹਾਂ ਤਾਂ ਜਿਹੜਾ ਉਹ ਚੀਜ਼ ਹੈਗੀ ਖਾਣ ਵਾਲੀ ਹੈਗੀ ਹੈ, ਉਹ ਕਿੱਥੇ ਜਾਊਗੀ ਸਾਨੂੰ ਨਹੀਂ ਪਤਾ। ਹੋ ਸਕਦਾ ਉਹ ਆਪਣੇ ਸਾਹ ਨਾਲੀ 'ਚ ਚਲੀ ਜਾਵੇ। ਜੇ ਸਾਹ ਨਾਲੀ 'ਚ ਜਾਊਗੀ ਤਾਂ ਉਹਦੇ ਨਾਲ ਜਾਨ ਨੂੰ ਖਤਰਾ ਹੈ।
ਨੁਕਸਾਨ ਹੋਣਾ।
ਤਾਂ ਕਰਕੇ ਕਹਿੰਦੇ ਵੀ ਆਪਾਂ ਨੂੰ ਜਿੰਨਾ ਚਿਰ ਹੋਸ਼ ਨਹੀਂ ਆਉਂਦੀ ਉਹਨੂੰ ਉਹਨੂੰ ਕੁਛ ਨਹੀਂ ਦੇਣਾ, ਹੋਰ ਕੁਛ ਨਹੀਂ ਦੇਣਾ। ਜਿਹੜੀ ਇਹ ਜਿਹੜੀ ਤਕਲੀਫ ਹੈਗੀ ਹੈ, ਇਹ 'ਚ ਕੀ ਇਹ ਡਿਫਰੈਂਟ ਹੈ ਬੱਚਿਆਂ ਦੇ ਵਿੱਚ।
ਹਾਂਜੀ।
ਬੱਚਿਆਂ ਦੇ ਵਿੱਚ ਕੀ ਹੁੰਦਾ ਕਿ ਜਿਹੜੇ ਬੱਚੇ ਸਕੂਲ ਜਾਂਦੇ ਨੇ, ਉਹਨਾਂ 'ਚ ਬੱਚੇ ਪੜ੍ਹਦਾ ਪੜ੍ਹਦਾ ਠੀਕ ਹੋ ਗਿਆ ਹੁੰਦਾ ਕਿ ਅੱਖਾਂ ਉਹਦੀਆਂ ਖੜ ਜਾਂਦੀਆਂ ਨੇ, ਸੁੰਨ ਹੋ ਜਾਂਦਾ, ਡਿੱਗਦਾ ਵੀ ਨਹੀਂ, ਹੱਥ ਪੈਰ ਐਵੇਂ ਨਹੀਂ ਕਰਦੇ, ਪਰ ਸੁੰਨ ਹੋ ਜਾਂਦਾ।
ਹਾਂਜੀ ਹਾਂਜੀ।
ਸਿਰਫ ਉਹਦੇ ਟੀਚਰ ਨੂੰ ਪਤਾ ਲੱਗ ਜਾਂਦਾ ਇਹਨੂੰ ਕੁਛ ਹੋਈ ਜਾਂਦਾ। ਕਿਸੇ ਨੂੰ ਇਹ ਦਿਨ 'ਚ ਇੱਕ ਵਾਰ ਹੁੰਦਾ ਤੇ ਕਿਸੇ ਨੂੰ ਦਿਨ 'ਚ ਹਜ਼ਾਰ ਵਾਰ ਹੁੰਦਾ। ਜੇ ਤਾਂ ਇੱਕ ਵਾਰ ਹੁੰਦਾ ਤਾਂ ਕਿਸੇ ਨੂੰ ਪਤਾ, ਟੀਚਰ ਨੂੰ ਪਤਾ ਨਹੀਂ ਲੱਗਦਾ। ਜੇ ਕਲਾਸ ਬੈਠੇ ਬੈਠੇ ਘੰਟੇ ਬੈਠ ਜੇ ਵਾਰ-ਵਾਰ ਹੋ ਗਿਆ ਤਾਂ ਟੀਚਰ ਨੂੰ ਪਤਾ ਲੱਗ ਜਾਂਦਾ ਵੀ ਇਹ
ਬਾਰ ਬਾਰ, ਹਾਂਜੀ।
ਹਾਂਜੀ ਹਾਂਜੀ।
ਇਹਦਾ ਖਿਆਲ ਕਿੱਥੇ ਹੈ, ਕਿੱਥੇ ਰਹਿੰਦਾ ਹੈ। ਆਮ ਤੌਰ 'ਤੇ ਲੱਗਦਾ ਵੀ ਧਿਆਨ ਨਹੀਂ, ਦੋ ਦੋ ਥੱਪੜ ਮਾਰੇ ਤੇ ਤਾਂ ਠੀਕ ਹੋ ਜਾਊਗਾ, ਪਰ ਇਹ ਨਹੀਂ ਹੈਗਾ, ਇਹ ਇੱਕ ਤਕਲੀਫ ਹੀ ਹੋ ਸਕਦੀ ਹੈ।
ਹਾਂਜੀ ਹਾਂਜੀ।
ਜੇ ਬੱਚਾ ਇਸ ਤਰ੍ਹਾਂ ਸੁੰਨ ਹੋ ਗਿਆ ਹੈ ਤਾਂ ਇਹਨੂੰ ਅਸੀਂ ਬੋਲਦੇ ਹਾਂ ਐਬਸੈਂਸ ਸੀਜ਼ਰਸ, ਪੈਟਿਟ ਮਾਲ ਐਪੀਲੈਪਸੀ ਹੈ। ਇਹ ਵੀ ਮਿਰਗੀ ਦੀ ਬਿਮਾਰੀ, ਪਰ ਇਹ ਉਹਦੇ ਵਰਗੀ ਨਹੀਂ ਹੈ।
ਜ਼ਿਆਦਾ ਕਰੂਗਾ।
ਉਹ ਤਾਂ ਪਤਾ ਲੱਗ ਜਾਂਦੀ ਹੈਗੀ ਹੈ।
ਹਾਂਜੀ ਹਾਂਜੀ।
ਇਹ ਨਹੀਂ ਪਤਾ ਲੱਗਦੀ, ਇਹ ਲੱਭਦੀ ਨਹੀਂ ਆਪਾਂ ਨੂੰ।
ਸਾਇਲੈਂਟ ਹੀ ਹੈ ਥੋੜ੍ਹੀ।
ਇੱਕ ਇਹ ਅਹ ਮਿਰਗੀ ਦੀ ਬਿਮਾਰੀ ਜਿਹੜੀ ਉਹ ਉਹਦੇ ਵਰਗੀ ਹੈ, ਉਹ ਕੀ ਹੁੰਦਾ ਕਿ ਮਰੀਜ਼ ਦਾ ਹੱਥੋਂ ਚੀਜ਼ ਸੱਟ ਜਾਂਦੀ, ਡਿੱਗ ਜਾਂਦੀ ਹੈ। ਆਮ ਤੌਰ ਤੇ ਕੀ ਆਖੋ, ਸੁਬਾਹ ਉੱਠਦਾ ਪਹਿਲੇ ਦਾਤਣ ਕਰੀ ਜਾਂਦਾ ਜੀ, ਦਾਤਣ ਗਿਰ ਗਈ, ਝਟਕਾ ਵੱਜਦਾ। ਪਰ ਖਾਣਾ ਖਾ ਰਹੇ, ਚਾਹ ਪੀ ਰਹੇ ਹਾਂ, ਝਟਕਾ ਵੱਜਦਾ। ਪਤਾ ਲੱਗਦਾ ਵੀ ਜਾਨ ਕੀ ਗਿਰਤਾ ਜਾਂ ਉਹ ਡਿੱਗ ਗਈ ਹੋਣੀ ਹੈ, ਪਰ ਹੌਲੀ ਹੌਲੀ ਪਤਾ ਲੱਗਦਾ ਜੇ ਆਪਾਂ ਡਾਕਟਰ ਕੋਲ ਜਾਂਦੇ ਵੀ ਇਹ ਇਹ ਵੀ ਇੱਕ ਦੌਰਾ ਹੈ, ਇਹਦੀ ਉਹਦੀ ਫਾਰਮ ਹੈ।
ਇਹ ਵੀ ਦੌਰਾ ਹੈ। ਹਾਂਜੀ ਹਾਂਜੀ।
ਹੋਰ ਤਕਲੀਫ ਹੁੰਦੀ ਕਿ ਲੋੜ ਤੋਂ ਜ਼ਿਆਦਾ ਸ਼ੱਕ ਵਹਿਮ ਕਰਨਾ। ਆਮ ਆਪਣੇ ਘਰਾਂ 'ਚ ਹੁੰਦੇ ਨੇ, ਕੋਈ ਚਾਹੇ ਲੇਡੀਜ਼ ਹੋਵੇ, ਜੈਂਟਸ ਹੋਵੇ, ਲੇਡੀਜ਼ ਜੈਂਟਸ ਸ਼ੱਕ ਕਰਦੀ ਹੈ ਕਿ ਮੇਰਾ ਘਰ ਵਾਲਾ ਇਹ ਠੀਕ ਨਹੀਂ ਹੈ, ਇਹ ਆਸੇ ਪਾਸੇ ਜਾਂਦਾ ਹੈ। ਜੈਂਟਸ ਜੇ ਤਕਲੀਫ ਹੋਵੇ ਤਾਂ ਲੇਡੀਜ਼ ਸ਼ੱਕ ਕਰਦਾ ਹੈ ਕਿ ਮੇਰੀ ਘਰ ਵਾਲੀ ਠੀਕ ਨਹੀਂ ਹੈ, ਇਹ ਉਹ ਹੱਸ ਹੱਸ ਕੇ ਬੋਲੀ ਜਾਂਦੀ ਹੈ, ਕੋਈ ਗੱਲ ਹੀ ਨਾ ਹੋਵੇ।
ਹਾਂਜੀ।
ਦੇਖੋ ਐ ਹੋਵੇ ਕੁਝ ਹੋ ਸਕਦਾ, ਪਰ ਜਦੋਂ ਆਪਾਂ ਪਰਿਵਾਰ ਨੂੰ ਪੁੱਛਦੇ ਹਾਂ, ਪਰਿਵਾਰ ਨੂੰ ਪਤਾ ਹੁੰਦਾ ਨਾ।
ਹਾਂਜੀ, ਹੁੰਦੇ ਆ ਜੀ। ਹਾਂਜੀ ਹਾਂਜੀ।
ਹੁਣ ਸੱਸ ਕਹਿੰਦੀ ਹੈ ਆਪਦੇ ਨੂੰ, ਚੰਗੀ ਭਲੀ ਸੀ ਜੀ, ਵੀ ਮੇਰਾ ਮੁੰਡਾ ਤਾਂ ਕਿਤੇ ਜਾਂਦਾ ਵੀ ਇੱਥੇ ਹੈ, ਜਾਂ ਮੇ- ਮੇਰੀ ਕੁੜੀ ਕਿਤੇ ਜਾਂਦੀ ਕਿੱਥੇ ਹੈ, ਵੀ ਕੋਈ ਐਸੀ ਗੱਲ ਸਾਡੇ ਤੇ ਨਿਗਾਹ ਹੁੰਦੀ ਹੈ ਜੀ। ਇਹਦੇ ਇਹਦੇ ਮਨ ਤੇ ਵਹਿਮ ਹੋ ਗਿਆ। ਇਹ ਲੋੜ ਤੋਂ ਵੱਧ ਸ਼ੱਕ ਵੀ ਜਿਹੜਾ ਹੈਗਾ, ਇਹ ਇਹ ਇੱਕ ਬਿਮਾਰੀ ਦਾ ਰੂਪ ਹੈ।
ਬਿਮਾਰੀ।
ਲੋੜ ਤੋਂ ਵੱਧ ਗੁੱਸਾ ਆਉਣਾ, ਇਹ ਵੀ ਇੱਕ ਬਿਮਾਰੀ ਦਾ ਰੂਪ ਹੈ।
ਹੈਗਾ ਸਾਡੇ ਕੋਲ।
ਲੋੜ ਤੋਂ ਵੱਧ ਤੋਰਾ ਫੇਰਾ ਕਰਨਾ, ਲੋੜ ਤੋਂ ਵੱਧ ਗੁੱਸ- ਅਹ ਖਰਚਾ ਕਰਨਾ, ਇਹ ਵੀ ਇੱਕ ਬਿਮਾਰੀ ਦਾ ਰੂਪ ਰੂਪ ਹੈ।
ਹਾਂਜੀ।
ਇੱਕ ਹੋਰ ਜੋ ਆਮ ਤਕਲੀਫ ਦੇਖੀ ਹੋਣੀ ਹੈ, ਆਪਣੇ ਸਮਾਜ 'ਚ ਬਹੁਤ ਵੱਧ ਰਹੀ ਹੈ ਤੇ ਆਪਾਂ ਸਭ ਨੇ ਅਹ, ਪੜ੍ਹਿਆ ਹੋਊਗਾ, ਰੇਡੀਓ ਸੁਣਿਆ ਵੀ ਹੋਊਗਾ, ਉਹ ਹੈ ਨਸ਼ਾ।
ਹਾਂਜੀ।
ਨਸ਼ੇ ਦੀ ਤਕਲੀਫ ਬਹੁਤ ਹੈ, ਅਹ, ਖਾਸ ਕਰ ਆਪਣੇ ਬੱਚਿਆਂ ਦੇ ਵਿੱਚ
ਹਾਂਜੀ। ਨੌਜਵਾਨ ਪੀੜ੍ਹੀ ਜ਼ਿਆਦਾ ਜੀ।
ਬਹੁਤ ਹੈ। ਸੁਣਿਆ ਵੀ ਚਿੱਟੇ ਵਾਲੀ ਗੱਲ ਹੈਗੀ ਹੈ।
ਹਾਂਜੀ।
ਨਸ਼ੇ ਬਹੁਤ ਕਿਸਮ ਦੇ ਨਸ਼ੇ ਹੁੰਦੇ, ਜਿਵੇਂ ਸ਼ਰਾਬ, ਅਫੀਮ, ਭੁੱਕੀ, ਸੁੱਖਾ, ਸਮੈਕ, ਚਿੱਟਾ। ਇਹ ਚਿੱਟੇ ਵਾਲਾ ਨਸ਼ਾ ਹੈ ਤਾਂ ਬਸ ਤਾਂ ਅੱਤ ਵਾਲਾ ਨਸ਼ਾ ਹੀ ਹੈ।
ਜਦੋਂ ਹਾਂਜੀ।
ਸੋ ਪਹਿਲਾਂ ਹੁੰਦਾ ਸੀ ਆਪਣਾ ਆਪਣੇ ਸਮਾਜ 'ਚ, ਆਪਾਂ ਆਮ ਘਰਾਂ 'ਚ ਹੁੰਦੇ ਸੀ ਵੀ ਲੋਕੀ ਭੁੱਕੀ ਖਾਂਦੇ ਸੀ, ਥੋੜ੍ਹੀ ਮੋਟੀ ਭੁੱਕੀ ਖਾ ਲਈ, ਉਹਦੇ ਨਾਲ ਕੰਮ ਵੀ ਕਰਦੇ ਸੀ, ਉਹਦੇ ਨਾਲ ਸਰੀਰ ਥਕਾਵਟ ਨਹੀਂ ਹੁੰਦੀ ਸੀ ਤਾਂ ਗੱਡੀ ਚੱਲ ਜਾਂਦੀ ਸੀ।
ਉਹ ਕੰਮ ਵੀ ਕਰਦੇ ਜੀ।
ਇਹ ਦੇਖਣ ਵਾਲੀ ਗੱਲ ਹੈ, ਜਿਹੜਾ ਨਸ਼ਾ ਹੈ ਨਾ, ਇਹਦਾ ਆਪਣੇ ਸਮਾਜ ਦੇ ਵਿੱਚ ਅਸੈਪਟੈਂਸ ਹੈ। ਅਸੈਪਟੈਂਸ ਵੀ ਆਪਾਂ ਮੰਨਦੇ ਹਾਂ, ਕੋਈ ਗੱਲ ਨਹੀਂ ਵੀ ਮਾੜਾ ਮੋਟਾ ਵੀ ਦੂਜੇ ਨੇ ਵੀ ਭੁੱਕੀ ਖਾ ਲਈ ਤੇ ਬੱਚਾ ਖਾ ਲਈ ਤੇ ਕੰਮ ਕਰ ਲੈਂਦਾ, ਕੋਈ ਗੱਲ ਨਹੀਂ ਹੈ। ਜੇ ਬੰਦੇ ਨੇ ਅਮ, ਕੰਮ ਕਰੀ ਜਾਂਦਾ, ਸ਼ਾਮੀ ਆ ਕੇ ਪਊਆ ਲਾ ਲਿਆ, ਪਰ ਨੇ ਕੋਈ ਭਾਈ ਗੱਲ ਨਹੀਂ, ਤਾਂ ਪਊ ਪੀ ਕੇ ਪੈ ਜਾ, ਕੋਈ ਖਾਸ ਗੱਲ ਨਹੀਂ।
ਉਹ ਥਕਾਵਟ ਰਹਿ ਜਾਂਦੀ। ਹਾਂਜੀ।
ਆਪਾਂ ਉਹਨੂੰ ਬਾਹਲਾ ਬੁਰਾ ਨਹੀਂ ਮੰਨਦੇ, ਆਪਾਂ ਉਹਨੂੰ ਬਾਹਲਾ ਬੁਰਾ ਨਹੀਂ ਮੰਨਦੇ।
ਹਾਂਜੀ ਹਾਂਜੀ। ਕੰਮ ਕੰਮ ਵੀ ਕਰਦਾ ਜੀ।
ਹਮ ਚਲੋ ਕੰਮ ਵੀ ਕਰਦਾ ਹੈ, ਤੇ ਉਹ ਵੀ ਕਹਿੰਦਾ ਮੈਂ ਕੰਮ ਕਰਕੇ ਆਇਆ, ਮੈਂ ਥੱਕਿਆ ਹੋਇਆ।
ਹਾਂਜੀ।
ਉਹਦਾ ਖੁਰਾਕ ਸਮਝ ਕੇ ਹੀ ਲੈ ਲੈਂਦੇ ਆ।
ਦਵਾਈ ਤੋਂ ਚੱਲਦਾ ਹੀ ਕਦੇ।
ਹਾਂ, ਸੋ ਇੱਕ ਤਾਂ ਉਹ ਵਾਲੀ ਗੱਲ ਹੈਗੀ, ਪਰ ਹੁਣ ਜਿਹੜਾ ਬੰਦਾ ਹੁਣ ਪਊਆ ਪੀਂਦਾ ਸੀਗਾ ਤੇ ਉਹ ਬੋਤਲ ਪੀਣ ਲੱਗ ਗਿਆ, ਫਰਕ ਹੈ।
ਹਾਂਜੀ। ਹਾਂਜੀ, ਫਰਕ ਪੈ
ਇੱਕ ਬੰਦਾ ਸ਼ਾਮੀ ਪੀਂਦਾ ਸੀਗਾ, ਕੰਮ ਕਰਕੇ ਆਉਂਦਾ ਸੀਗਾ, ਤੇ ਹੁਣ ਉਹ ਦਿਨੇ ਪੀਣ ਲੱਗ ਗਿਆ,
ਉਹ ਵੀ ਨਸ਼ਾ ਹੋ ਗਿਆ।
ਨਸ਼ਾ ਹੋ ਗਿਆ। ਇੱਕ ਬੰਦਾ ਜਿਹੜਾ ਸ਼ਾਮੀ ਪੀਂਦਾ ਸੀ, ਤੜਕੇ ਪੀਣ ਲੱਗ ਗਿਆ। ਉਹ ਜਿਹੜਾ ਤੜਕੇ ਪੀਂਦਾ ਸੀ, ਉੱਠਦੇ ਸਾਰ ਪੀਣ ਲੱਗ ਗਿਆ ਉਹ, ਰਾਤ ਨੂੰ ਸੌਂਦਾ ਹੀ ਨਹੀਂ ਉਹ।
ਨਸ਼ਾ ਹੀ ਵੱਧ ਗਿਆ ਜ਼ਿਆਦਾ।
ਨਸ਼ਾ ਨਾ, ਉਹ ਚੀਜ਼ ਨਸ਼ਾ। ਹੁਣ ਭੁੱਕੀ ਖਾਂਦਾ ਸੀ, ਚਲੋ ਪਹਿਲਾਂ ਬੰਦਾ ਮਹੀਨੇ ਨੂੰ ਪਾਈਆ ਭੁੱਕੀ ਖਾ ਲਈ, ਤੇ ਹੁਣ ਉਹ ਚਾਰ ਕਿਲੋ ਖਾਣ ਲੱਗ ਗਿਆ, ਨਸ਼ਾ ਹੀ ਨਾ।
ਹਾਂਜੀ।
ਅਫੀਮ ਖਾਂਦਾ ਸੀ, ਚਲੋ ਪਤਾ ਨੀ ਕਣਕ ਦਾ ਦਾਣਾ ਲੈ ਲਿਆ ਉਹਨੇ, ਤੇ ਹੁਣ ਉਹ ਚਾਹ ਤੋਂ ਅਫੀਮ ਖਾਣ ਲੱਗ ਗਿਆ,
ਡੋਜ਼ ਵੱਧ,
ਰੋਜ਼ ਦੀ ਤੋਲਾ ਤੋਲਾ ਖਾਣ ਲੱਗ ਗਿਆ ਉਹ। ਅਫੀਮ ਖਾ ਕੇ ਤੇ ਉਹ ਕਣਕ ਦਾ ਦਾਣਾ ਤੇ ਉਹ ਕੰਮ ਕਰਦਾ ਸੀ, ਤੇ ਹੁਣ ਡੱਕਾ ਨਹੀਂ ਤੋੜਦਾ ਉਹ।
ਨਸ਼ਾ ਵੱਧ ਜਾਂਦਾ ਸੀ।
ਹੁਣ ਕਹਿੰਦਾ ਵੀ ਉਹਨੂੰ ਲੈ ਕੇ ਆਓ, ਹੋਰ ਲੈ ਕੇ ਆਓ, ਹੋਰ ਲੈ ਕੇ ਆਓ। ਹੁਣ ਕਮਾਈ ਕਰਦਾ ਨਹੀਂ, ਜਿਹੜੇ ਘਰੇ ਪੈਸੇ ਪਏ ਆ, ਉਹ ਵੀ ਲਾਈ ਜਾਂਦਾ ਉਹ। ਹੁਣ ਜੋ ਜਿਹੜੀ ਆਹ ਚੀਜ਼ ਹੈਗੀ ਹੈ, ਇਹ ਤਕਲੀਫ ਹੈ। ਜਿਹੜੀ ਇਹ ਤਕਲੀਫ ਹੈ ਵੀ ਉਹ ਫਰਕ ਹੈਗਾ ਨਾ, ਇਨਸਾਨ ਬੁਖਾਰ ਤਾਂ ਹੈ ਨਹੀਂ ਕੋਈ, ਪਰ ਹੈ ਤਾਂ ਤਕਲੀਫ ਹੈ।
ਹਾਂਜੀ। ਹਾਂਜੀ।
ਹੁਣ ਅਹ, ਆਹ ਸਮੈਕ ਹੈ, ਚਿੱਟਾ ਹੈ। ਚਿੱਟਾ ਕੀ ਹੈ? ਆਪਣਾ ਇੱਕ ਤਾਂ ਆਪਾਂ ਪੰਨੀ ਤੇ ਲਾਉਂਦੇ ਆ ਬੱਚੇ। ਪੰਨੀ ਕੀ ਹੁੰਦੀ ਹੈ? ਅਸਲ ਵੀ ਆਹ ਫਾਇਲ ਹੁੰਦੀ ਹੈ ਉਹਦੇ ਵਾਲੀ, ਇਹਨੂੰ ਉਹਦੇ ਵਿੱਚ ਇਹਨੂੰ ਪਾਊਡਰ ਬਣਾ ਬਣਾ ਜਾਂਦੇ ਆ, ਬਣਾ ਕੇ ਤੇ ਨੀਚੋਂ ਆਪਣਾ ਮਾਚਿਸ ਦੇ ਨਾਲ ਇਹਨੂੰ ਗਰਮ ਕਰਦੇ ਆ, ਇਹਦਾ ਧੂੰਆਂ ਬਣ ਜਾਂਦਾ, ਫਿਰ ਐ ਸੁੰਘਦੇ ਆ। ਨਸਵਾਰ, ਨਸਵਾਰ ਹੁੰਦੀ ਨਾ, ਹਾਂ, ਉਹ ਨਸਵਾਰ ਤਾਂ ਉਹ ਸੁੰਘਦੇ ਆ, ਇਹ 'ਚ ਪੰਨੀ ਪਾ ਕੇ ਇਹਦਾ ਧੂੰਆਂ ਬਣ ਜਾਂਦਾ, ਉਹਨੂੰ ਫਿਰ ਉਹਨੂੰ ਫਿਰ ਸੁੰਘਦੇ ਆ, ਉਹ ਜਗ੍ਹਾ ਇਹ ਨਸ਼ਾ ਬਣ ਜਾਂਦਾ ਹੈ।
ਨਸ਼ਾ ਪਹਿਲਾਂ ਹੁੰਦੀ ਸੀ। ਨਸ਼ਾ
ਇਹਨੂੰ ਬੋਲਦੇ ਪੰਨੀ ਤੇ ਲਾਉਣਾ। ਕੀ ਹੁੰਦਾ ਜਦੋਂ ਪੰਨੀ ਤੇ ਲਾਉਂਦੇ ਆ ਤਾਂ ਉਹ ਨਸ਼ਾ ਜਿਹੜਾ ਹੈ ਹੌਲੀ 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 ਆਪਣੇ ਅੰਦਰ ਸਰੀਰ 'ਚ ਜਾਂਦਾ ਹੈ। ਜਦੋਂ ਪੈਸੇ ਘੱਟ ਜਾਂਦੇ ਆ, ਨਸ਼ਾ ਬੜਾ ਮਹਿੰਗਾ ਹੈ। ਇਹ ਲਾ ਲਓ ਵੀ ਦਸ ਹਜ਼ਾਰ ਰੁਪਏ ਇੱਕ ਗ੍ਰਾਮ ਹੈ, ਇੱਕ ਗ੍ਰਾਮ ਦਸ ਹਜ਼ਾਰ ਰੁਪਏ ਦਾ, ਤੇ ਹਜ਼ਾਰ ਰੁਪਏ ਦਾ ਦਸ ਮਿਲੀ, ਆਮ ਮਿਲੀ ਕਿੰਨੇ ਲਾਣਾ, ਦਸ ਮਿਲੀ ਲਾਣਾ, ਵੀਹ ਮਿਲੀ ਲਾਣਾ, ਤੀਹ ਮਿਲੀ ਲਾਣਾ ਹੁੰਦਾ। ਜਦੋਂ ਪੈਸੇ ਉਹ ਅਹ, ਨਸ਼ਾ ਜਿਹੜਾ ਹੈ ਉਹ ਅਸਰ ਨਹੀਂ ਕਰਦਾ, ਪੈਸੇ ਘੱਟ ਜਾਂਦੇ ਆ, ਫਿਰ ਉਹ ਮਿਲੀਅਨਸ ਲੈਣ ਲੱਗ ਜਾਂਦੇ ਨੇ। ਮਿਲੀਅਨਸ ਲੈਣ ਲੱਗ ਵੀ ਸਾਨੂੰ ਹਜ਼ਾਰ ਦੇ ਦੇ, ਪੰਜ ਹਜ਼ਾਰ ਦੇ ਦੇ, ਇਸ ਤਰ੍ਹਾਂ ਮਿਲੀਅਨ ਲੈਣ ਲੱਗ ਜਾਂਦੇ ਨੇ। ਫਿਰ ਉਹਨੂੰ ਪਾਣੀ 'ਚ ਗਿੱਲਾ ਕਰਕੇ ਸਿਰਿੰਜ 'ਚ ਪਾ ਕੇ ਫਿਰ ਨਾੜਾ 'ਚ ਲਾਉਂਦੇ ਨੇ। ਤੇ ਜਦੋਂ ਕਿਤੇ ਜ਼ਿਆਦਾ ਪੈਸੇ ਹੱਥ 'ਚ ਆ ਗਏ, ਫਿਰ ਜ਼ਿਆਦਾ ਲਾਉਂਦੇ ਨੇ।
ਫਿਰ ਜ਼ਿਆਦਾ ਲਾਉਣ ਲੱਗੇ,
ਜਦੋਂ ਜ਼ਿਆਦਾ ਲਾਉਂਦੇ ਨੇ ਤੇ ਫਿਰ ਹੱਥ ਨਾ
ਟੱਪ ਜਾਂਦੇ।
ਜ਼ਿਆਦਾ ਟੱਪ ਜਾਂਦਾ।
ਵਾਹਿਗੁਰੂ।
ਇਹਦਾ ਨੁਕਸਾਨ ਹੀ ਜ਼ਿਆਦਾ ਜੀ।
ਇਹ ਤਾਂ ਨੁਕਸਾਨ ਹੀ ਨੁਕਸਾਨ ਹੈ। ਸੋ ਆਪਾਂ ਇਹ ਚੀਜ਼ ਦੇਖਣੀ ਹੈ ਵੀ ਪਰਿਵਾਰ ਦੇ ਵਿੱਚ ਹੁਣ ਇਹਦੀ ਨਿਸ਼ਾਨੀ ਕੀ ਹੈ? ਨਿਸ਼ਾਨੀ ਇਹ ਹੈ ਵੀ ਘਰ ਤੋਂ ਤੁਹਾਨੂੰ ਕੋਈ ਚੀਜ਼ ਮਿਲੂਗੀ, ਪੰਨੀਆਂ ਮਿਲਣਗੀਆਂ, ਸਿੱਕਾਂ ਮਿਲਣਗੀਆਂ, ਮਾਚਿਸਾਂ ਮਿਲਣਗੀਆਂ, ਸਰਿੰਜਾਂ ਮਿਲਣਗੀਆਂ, ਉਹਦੇ ਆਹ ਚੀਜ਼ਾਂ ਕਾਲੀਆਂ ਹੋਣਗੀਆਂ, ਉਹਦਾ ਸੁਭਾਅ ਬਦਲ ਜੂਗਾ, ਗੁੱਸਾ ਕਰਨਾ, ਲੋੜ ਤੋਂ ਵੱਧ ਗੁੱਸਾ ਕਰਨਾ, ਘਰ ਤੋਂ ਚੋਰੀਆਂ ਹੋਣ ਲੱਗ ਜਾਣੀਆਂ, ਪੈਸੇ ਨਹੀਂ, ਪੈਸੇ ਉੱਡਣ ਲੱਗ ਜਾਂਦੇ ਘਰ ਚੋਂ,
ਸਰਿੰਜਾਂ ਵੀ ਬੰਦੇ ਨੇ। ਹਾਂਜੀ। ਚੋਰੀ ਕਰਨ ਲੱਗ ਜਾਂਦੇ।
ਚੋਰੀ ਕਰਦਾ, ਲੜਦਾ ਝਗੜਦਾ, ਮਾਪਿਆਂ ਨੂੰ ਮਾਰਦਾ ਕੁੱਟਦਾ, ਲਿਆਓ ਪੈਸੇ। ਫਿਰ ਖਾ ਪੀ ਕੇ ਫਿਰ ਉਹਦੇ ਐਕਸੀਡੈਂਟ ਹੋਊਗਾ, ਟਰੈਕਟਰ ਚਲਾਊਗਾ, ਮਾਰੂਗਾ ਕਿਸੇ 'ਚ, ਜਾਂ ਦਾਰੂ ਪੀਊਗਾ, ਫਿਰ ਟਰੈਕਟਰ ਚਲਾਊਗਾ, ਮਾਰੂ ਕਿਸੇ 'ਚ, ਲੜੂਗਾ ਝਗੜੂਗਾ।
ਨੁਕਸਾਨ ਹੀ ਹੈ ਜੀ ਨਸ਼ੇ ਦਾ ਜ਼ਿਆਦਾ ਜੀ।
ਨਸ਼ੇ ਦਾ ਇਹ ਹੈ ਵੀ ਆਪਾਂ ਨੂੰ ਇਹ ਆਪਣਾ ਸਮਾਜਿਕ ਨੁਕਸਾਨ ਹੁੰਦਾ ਹੈ, ਆਪਣਾ ਪੈਸੇ ਦਾ ਨੁਕਸਾਨ ਹੁੰਦਾ, ਆਪਣੀ ਇੱਜ਼ਤ ਦਾ ਨੁਕਸਾਨ ਹੁੰਦਾ ਹੈ। ਜਿੰਨੇ ਵੀ ਲੜਾਈ ਝਗੜੇ ਹੁੰਦੇ ਨੇ ਆਪਣੇ ਸਮਾਜ ਦੇ ਵਿੱਚ, ਉਹਨਾਂ ਦੇ ਵਿੱਚੋਂ ਅੱਸੀ ਪਰਸੈਂਟ ਲੋਕਾਂ ਨੇ ਕੋਈ ਨਾ ਕੋਈ ਨਸ਼ਾ ਉਸ ਟਾਈਮ ਕੀਤਾ ਹੁੰਦਾ ਹੈ।
ਨਸ਼ੇ
ਸਰ, ਸਾਡੇ ਗੁਆਂਢੀ ਸੀਗੇ ਉਹ ਦੋਵੇਂ ਭਰਾ, ਪਰ ਉਹਨਾਂ ਨੇ ਨੁਕਸਾਨ ਕੋਈ ਵੀ ਨਹੀਂ ਕੀਤਾ, ਕੋਈ ਕੁੱਟਮਾਰ ਨਹੀਂ ਕੀਤੀ, ਕੋਈ ਚੋਰੀ ਨਹੀਂ ਕੀਤੀ, ਪਰ ਉਹਦੇ ਡੈਡੀ ਰਿਟਾਇਰ ਹੋਏ ਸੀਗੇ ਤੇ ਚਾਲੀ ਲੱਖ ਰੁਪਏ ਖਤਮ ਕਰਤਾ ਉਹਨਾਂ ਨੇ।
ਹਾਂ। ਹੂੰ
ਪੈਸੇ ਦਾ ਨੁਕਸਾਨ
ਜਦੋਂ ਰਿਟਾਇਰਮੈਂਟ ਤੇ ਮਿਲਾ ਸੀਗਾ, ਬਸ ਉਹ ਸਾਰਾ ਖਤਮ
ਜਦੋਂ ਪੈਸਾ ਸੀਗਾ।
ਪੈਸੇ ਦਾ ਨੁਕਸਾਨ ਹੋ ਗਿਆ।
ਕਰਤਾ, ਪਰ ਉਹ ਇਹੋ ਜਿਹਾ ਕੋਈ
ਹੂੰ
ਜਦੋਂ ਲਾ
ਲਾਂਭਾ ਨਹੀਂ ਦਿੱਤਾ ਉਹਨਾਂ ਨੇ।
ਹੂੰ
ਜਦੋਂ ਪੈਸੇ ਖਤਮ ਹੋ ਗਏ, ਪੈਸੇ ਸੀਗੇ ਹੀ।
ਨਸ਼ੇ ਤੋਂ ਪੈਸੇ ਘਰੇ ਪੈਸਾ ਤਾਂ ਘਰੇ ਮਿਲਦਾ ਸੀਗਾ।
ਪੈਸਾ ਖੁੱਲ੍ਹਾ ਮਿਲੀ ਜਾਂਦਾ ਹੈ।
ਪੈਸਾ ਨਾ ਮਿਲੇ ਫਿਰ ਆਪੇ ਕੁੱਟਮਾਰ ਹੋ ਜਾਂਦੀ, ਚੋਰ ਤੇ ਕਰ ਜਾਂਦੇ ਨੇ।
ਹੁਣ ਉਹ ਹਨੂੰਮਾਨਗੜ੍ਹ ਦਾਖਲ ਨੇਗੇ ਦੋਵੇਂ ਭਰਾ।
ਦੇਖੋ ਵੀ ਰੁਪਈਆ ਤਾਂ ਲੱਖ ਹੀ ਬਹੁਤ ਹੁੰਦਾ ਹੈ
ਪੈਸੇ ਦਾ ਨੁਕਸਾਨ ਹੋ ਗਿਆ ਨਾ।
ਲਾਂਭਾ ਲਾਂਭਾ ਹੀ ਬਾਹਰ ਬੁੜਾ
ਤੇ ਚਾਲੀ ਲੱਖ ਦਾ ਬਣਦਾ।
ਤੇ ਚਾਲੀ ਲੱਖ ਤਾਂ ਕਿੱਡਾ ਵੱਡਾ ਹੈ।
ਸਾਰੀ
ਉਹ ਤਾਂ ਫਿਰ ਜਿਹੜੇ
ਉਹ ਕਮਾ ਕੇ ਕਿੰਨਾ, ਉਹਦੇ ਡੈਡੀ ਨੂੰ ਕਿੰਨਾ ਟਾਈਮ ਲੱਗਿਆ, ਡੈਡੀ ਨੂੰ ਸਾਰੀ ਉਮਰ ਗਵਾਤੀ ਉਹਨੇ।
ਉਹਦੇ ਡੈਡੀ ਸਾਈਕਲ ਤੇ ਡਿਊਟੀ ਜਾਂਦੇ ਹੁੰਦੇ ਸੀ ਛਾਉਣੀ 'ਚ।
ਉਹਦੀ ਮਿਹਨਤ ਸਾਰੀ ਕਿੱਥੇ ਐਵੇਂ ਗਈ ਨਾ, ਨਸ਼ੇ 'ਚ ਗਾਲਤੀ ਉਹਨੇ।
ਕੋਈ ਕੁਛ ਨਹੀਂ ਹੈ।
ਏਦੂ ਵੱਡਾ ਨੁਕਸਾਨ ਕੀ ਹੋਊਗਾ?
ਹਾਂ, ਉਹਨੂੰ ਤਾਂ ਲੋੜ ਹੀ ਨਹੀਂ ਪਈ ਚਾਲੀ ਲੱਖ ਦਾ ਹੌਲੀ ਹੌਲੀ ਖਾਈ ਗਿਆ।
ਸੋ ਇਹ ਜਿਹੜੀ ਸ- ਜਿਹੜੀ ਸਾਰੀਆਂ ਤਕਲੀਫਾਂ ਨੇ ਆਪਣਾ ਐਪੀਲੈਪਸੀ ਵਾਲੀ ਹੈਗੀ, ਡਿਪਰੈਸ਼ਨ ਵਾਲੀ, ਐਂਗਜ਼ਾਇਟੀ ਵਾਲੀ ਹੋਈ, ਵਾਲੀ ਹੋਈ, ਇਹਨਾਂ ਸਭ ਦਾ ਆਪਾਂ ਜਿਹੜਾ ਹੈਗਾ ਉਹ ਅਹ, ਇੱਕ ਈ ਜੀ ਮਸ਼ੀਨ ਬੋਲਦੇ ਆ, ਦਿਮਾਗ 'ਤੇ ਲਾ ਕੇ ਉਹਦਾ ਆਪਾਂ ਜਾਂਚ ਕੀਤੀ ਜਾਂਦੀ ਹੈ ਤੇ ਉਹਦਾ ਇਲਾਜ ਕੀਤਾ ਜਾਂਦਾ ਹੈ।
ਹਾਂਜੀ। ਹਾਂਜੀ।
ਅੱਗੇ ਤੁਹਾਨੂੰ ਹੁਣ ਅਹ, ਡਾਕਟਰ ਸਾਹਿਬ ਮੈਡਮ ਦੱਸਣ ਦੰਦਾਂ ਦੀ ਤਕਲੀਫਾਂ ਕਿਹੜੀਆਂ ਤਕਲੀਫਾਂ।